ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜੀ ਆਪਾਂ ਭਾਈ ਨੰਦ ਸਿੰਘ ਬਰਾੜ ਜੱਟ ਸਿੱਖ ਜੀ ਦੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ 1 ਵਿਸਾਖ 1762 ਯਾਨੀ ਕਿ 1705 ਈਸਵੀ ਨੂੰ ਪਿੰਡ ਬਰਗਾੜੀ ਪਧਾਰੇ ਸਨ। ਬਰਾੜਾਂ ਦੇ ਚੌਧਰੀ ਬਾਬਾ ਨੰਦ ਸਿੰਘ ਬਰਾੜ ਅਤੇ ਜੱਗੇ ਬਰਾੜ ਜੱਟ ਅਤੇ ਹੋਰ ਬਰਾੜ ਜੱਟਾਂ ਨੇ ਗੁਰੂ ਜੀ ਦੀ ਟਹਿਲ ਸੇਵਾ ਕੀਤੀ। ਕਲਗੀਧਰ ਦਸ਼ਮੇਸ਼ ਪਿਤਾ ਜੀ ਇੱਥੇ 3 ਦਿਨ ਬਿਰਾਜੇ ਅਤੇ ਉਪਦੇਸ਼ ਦੇ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਗੁਰੂ ਜੀ ਦੇ ਨਾਲ ਆਏ ਸਿੱਖਾਂ ਆਖਿਆ, ਪਾਤਸ਼ਾਹ ਜੀ, ਇਹ ਲੋਕ ਬੜੇ ਰਾਜੀ, ਨਰੋਏ ਤੇ ਮੋਟੇ ਜਿਹੇ ਹਨ। ਗੁਰੂ ਜੀ ਨੇ ਕਿਹਾ, ਇਹ ਧਾੜਵੀ ਲੋਕ ਹਨ, ਕਿਸੇ ਦੀ ਈਨ ਨਹੀਂ ਮੰਨਦੇ। ਇਹ ਨਗਰੀ ਇਹਨਾਂ ਦੀਆਂ ਧਾੜਾਂ ਇਕੱਠੀਆਂ ਹੋਈਆਂ ਹਨ। ਹੁਣ ਗੁਰੂ ਕੇ ਚਰਨ ਪਏ ਹਨ, ਹੱਛੇ ਹੋ ਜਾਣਗੇ, ਸੰਗਤਾਂ ਦੀ ਟਹਿਲ ਕਰਨਗੇ। ਫਿਰ ਪਾਤਸ਼ਾਹ ਜੀ ਨੇ ਫਰਮਾਇਆ ਅਤੇ ਬਚਨ ਕੀਤਾ ਬਰਾੜਾਂ ਨੂੰ, ਬਰਾੜ ਗੁਰੂ ਕੇ ਲਾਲ, ਪੂਰੇ ਸਤਿਗੁਰ ਕਰੇ ਨਿਹਾਲ। ਜ਼ਫਰਨਾਮੇ ਵਿੱਚ ਵੀ ਬੜੇ ਮਾਣ ਨਾਲ ਬਰਾੜ ਜੱਟਾਂ ਦਾ ਜ਼ਿਕਰ ਕੀਤਾ ਸੀ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਅਤੇ ਇੱਕ ਵਾਰ ਝਾੜ ਵੇਖ ਕੇ ਬਚਨ ਕੀਤਾ ਸੀ, ਨਾ ਰਹਿਣਗੇ ਝਾੜ, ਗੱਜਣਗੇ ਬਰਾੜ। ਬਾਕੀ ਭਾਈ ਚਤਰ ਸਿੰਘ ਬਰਾੜ ਅਤੇ ਬਾਬਾ ਦਾਨ ਸਿੰਘ ਬਰਾੜ ਵਰਗੇ ਮਹਾਨ ਯੋਧੇ, ਜਿਨ੍ਹਾਂ ਨੇ ਆਪਣਾ ਆਪ ਗੁਰੂ ਸਾਹਿਬ ਜੀ ਤੋਂ ਕੁਰਬਾਨ ਕਰ ਦਿੱਤਾ। ਇਹ ਸੀ ਬਰਾੜ ਜੱਟਾਂ ਦਾ ਰੁਤਬਾ, ਜੋ ਹਰ ਕਿਸੇ ਦੇ ਹਿੱਸੇ ਨਹੀਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।